ਉਪਕਾਰ ਦੁਸਹਿਰਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਦੁਸਹਿਰਾ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਗੱਲ ਕਰੀਏ ਜਲੰਧਰ ਦੇ ਦਰਸ਼ਨ ਨਗਰ ਪਾਰਕ ਦੇ ਵਿੱਚ ਬੜੀ ਧੂਮਧਾਮ ਨਾਲ 45ਵਾਂ ਵਾਰਸ਼ਿਕ ਦੁਸਹਿਰਾ ਕਮੇਟੀ ਵੱਲੋਂ ਦੁਸਹਿਰਾ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਦੁਸਹਿਰਾ ਕਮੇਟੀ ਵੱਲੋਂ 2 ਦਿਨ ਦਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਅੱਜ ਦੀ ਡੇਟ ਦੇ ਜੋ ਹੈ ਸ਼ੁਭਾਰੰਭ ਕਿਹੜਾ ਅੱਜ ਪ੍ਰੋਗਰਾਮ ਦਾ ਕੀਤਾ ਗਿਆ। ਸਾਡੇ ਨਾਲ ਗੋਲਡੀ ਮਰਵਾਹਾ ਜੀ ਪ੍ਰਧਾਨ। ਇਹ ਗੋਲਡੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਕਮੇਟੀ, ਉਪਕਾਰ ਦੁਸਹਿਰਾ ਕਮੇਟੀ ਵੱਲੋਂ 45ਵਾਂ ਵਾਰਸ਼ਿਕ ਦੁਸਹਿਰਾ ਮਨਾਇਆ।
ਪਹਿਲਾਂ ਤਾਂ ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਐਦਾਂ ਦੇ ਪ੍ਰੋਗਰਾਮਾਂ ਦੇ ਉੱਤੇ ਲੋਕ ਆਉਂਦੇ ਨੇ ਦੇਖਣ ਵਾਸਤੇ। ਖਾਸ ਕਰਕੇ ਮੈਂ ਦੱਸਣਾ ਚਾਹਾਂਗਾ ਕਿ ਸਾਡਾ ਦੁਸਹਿਰਾ ਜਿਹੜਾ ਹੈ, ਇਹ ਪੰਜਾਬ ਕੇਸਰੀ ਦਾ ਦੁਸਹਿਰਾ ਹੈ, ਸਾਡਾ ਨਹੀਂ, ਕਿਉਂਕਿ ਸਾਡੀ ਟੀਮ ਨੂੰ 1980 ਸੰਨ ਤੋਂ ਬਾਊ ਵਿਜੇ ਚੋਪੜਾ ਜੀ ਦਾ ਆਸ਼ੀਰਵਾਦ ਮਿਲਿਆ। ਸਾਡੇ ਜਿੰਨੀ ਵੀ ਟੀਮ ਦੇ ਮੈਂਬਰ ਨੇ, ਉਦੋਂ ਦੇ ਸਾਡੇ ਨਾਲ ਨੇ। ਮੇਰੇ ਨਾਲ ਅਰੁਣ ਸਹਿਗਲ ਜੀ ਨੇ। ਅਰੁਣ ਸਹਿਗਲ ਜੀ ਸਾਡੇ ਨਾਲ ਪਿਛਲੇ 40-45 ਸਾਲ ਤੋਂ ਜੁੜੇ ਨੇ, ਮੇਰੀ ਟੀਮ ਦੇ ਬਹੁਤ ਅਹਿਮ ਮੈਂਬਰ ਨੇ। ਮੈਂ ਹਰ ਸਾਲ ਅਸੀਂ ਇੱਕ ਕਮੇਟੀ ਵੱਲੋਂ ਆਗਾਜ਼ ਕਰਦੇ ਹਾਂ ਦੁਸਹਿਰੇ ਦਾ, ਜਿਸ ਤਰੀਕੇ ਦਾ ਅੱਜ ਆਗਾਜ਼ ਕੀਤਾ ਗਿਆ। ਹਰ ਸਾਲ ਅਸੀਂ ਕੋਈ ਨਾ ਕੋਈ ਪ੍ਰੋਗਰਾਮ ਰੱਖਦੇ ਹਾਂ। ਪਿਛਲੀ ਵਾਰੀ ਅਸੀਂ ਪਰਿਵਾਰ ਮਿਲਨ ਸਮਾਰੋਹ ਰੱਖਿਆ ਸੀ, ਸਾਰੇ ਪਰਿਵਾਰ ਆਏ ਸੀ। ਇਸ ਵਾਰੀ ਲੋਕਾਂ ਦੀ ਪੁਰਜ਼ੋਰ ਮੰਗ ਤੇ ਫਿਰ ਸ਼ਿਵ ਤਾਂਡਵ ਦਾ ਪ੍ਰੋਗਰਾਮ ਰੱਖਿਆ ਗਿਆ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਰਸ਼ ਹੈ, ਜਿਸ ਤਰ੍ਹਾਂ ਦਾ ਉਤਸ਼ਾਹ ਹੈ। ਮੈਂ ਫਿਰ ਇੱਕ ਵਾਰੀ ਬਾਊ ਵਿਜੇ ਚੋਪੜਾ ਜੀ ਨੂੰ, ਸ਼੍ਰੀ ਅਵਿਨਾਸ਼ ਚੋਪੜਾ ਜੀ ਨੂੰ, ਔਰ ਅਭਿਜੇ ਚੋਪੜਾ ਜੀ ਨੇ ਅੱਜ ਆਗਾਜ਼ ਕੀਤਾ ਹੈ। ਮੈਂ ਬੜਾ ਫਖਰ ਮਹਿਸੂਸ ਕਰਦਾ ਵਾਂ ਕਿ ਉਹ ਸਾਡੇ ਤੇ ਇੰਨਾ ਮਾਣ ਕਰਦੇ ਨੇ ਤੇ ਇੱਥੇ ਆਉਂਦੇ ਨੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰੀ ਫੇਰ ਦੁਸਹਿਰੇ ਦੀ ਬਹੁਤ ਬਹੁਤ ਵਧਾਈ ਦੇਣਾ। ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਜਿਹੜੇ ਇੱਥੇ ਆਏ। ਜੈ ਸ਼੍ਰੀ ਰਾਮ।
ਗੋਲਡੀ ਜੀ, ਕਿਹੜਾ ਦੁਸਹਿਰਾ ਮਨਾਇਆ ਜਾਂਦਾ ਤੇ ਬਹੁਤ ਇਸ ਗੇਟ ਦੇ ਤਿੰਨ ਤੋਂ ਚਾਰ ਗੇਟ ਬਣਾਏ ਜਾਂਦੇ ਨੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ, ਇਸ ਦੇ ਬਾਰੇ ਲੋਕਾਂ ਨੂੰ ਵੀ ਦੱਸਿਆ ਜਾਵੇ ਕਿਹੜੇ ਗੇਟ ਤੋਂ ਆਮ ਲੋਕਾਂ ਦੀ ਕਿਹੜੀ ਹੈ।
ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਅਸੀਂ ਕਾਰਡ ਛਪਵਾਉਂਦੇ ਹਾਂ, ਅਸੀਂ 5000 ਕਾਰਡ ਛਪਵਾਉਂਦੇ ਹਾਂ, ਡਿਸਟ੍ਰੀਬਿਊਟ ਕਰਦੇ ਹਾਂ। ਜਿਹੜੇ ਗੇਟ ਤੇ ਅਸੀਂ ਇਸ ਵੇਲੇ ਖੜੇ ਹਾਂ, ਇਸੇ ਗੇਟ ਤੋਂ ਐਂਟਰੀ ਰਹਿੰਦੀ ਹੈ ਜਿਹੜੇ ਕਾਰਡ ਵਾਲੇ ਮੈਂਬਰ ਨੇ, ਔਰ ਜਿਹੜੇ ਮੈਂਬਰ ਦੂਸਰੇ ਨੇ ਉਹ ਦੂਜੇ ਗੇਟ ਤੋਂ ਆਉਂਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ।
ਸਾਡੇ ਨਾਲ ਨਿਤਿਨ ਕੋਹਲੀ ਜੀ, ਆਪਾਂ ਗੱਲ। ਨਿਤਿਨ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਪਕਾਰ ਦੁਸਹਿਰਾ ਕਮੇਟੀ ਵੱਲੋਂ ਬੜੀ ਧੂਮਧਾਮ ਨਾਲ ਦੁਸਹਿਰਾ ਮਨਾਇਆ ਜਾਂਦਾ। ਉਸ ਤੋਂ ਇੱਕ ਦਿਨ ਪਹਿਲੇ ਪਹਿਲੇ ਪਰਿਵਾਰ ਸੰਮੇਲਨ ਕਰਾਇਆ ਜਾਂਦਾ, ਅੱਜ ਸ਼ਿਵ ਪਰਿਵਾਰ ਦਾ ਸੰਮੇਲਨ ਕਰਾਇਆ ਗਿਆ।
ਦੇਖੋ, ਇਹ ਉਪਕਾਰ ਦੁਸਹਿਰਾ ਕਮੇਟੀ ਮੇਰੇ ਆਪਣੇ ਘਰ ਦੀ ਕਮੇਟੀ ਹੈ। ਮੇਰੀ ਪੈਦਾਇਸ਼ ਦਰਸ਼ਨ ਨਗਰ ਦੀ ਹੈ ਤੇ ਇਹਨਾਂ ਨੂੰ 45 ਸਾਲ ਹੋ ਗਏ ਆ ਦੁਸਹਿਰਾ ਕਰਾਉਂਦੇ, ਤੇ ਮੇਰਾ ਬਚਪਨ ਤੋਂ ਮੈਂ ਦੁਸਹਿਰਾ ਦੇਖ ਰਿਹਾ। ਹਰ ਵਾਰੀ ਇਹ ਤਰੱਕੀ ਕਰ ਰਹੇ ਆ, ਦੁਸਹਿਰੇ ਦਾ ਸਕੇਲ ਵੱਧ ਰਿਹਾ ਔਰ ਮੈਕਸਿਮਮ ਗੈਦਰਿੰਗ ਇਹਨਾਂ ਦੇ ਦੁਸਹਿਰੇ ਨੂੰ ਆਉਂਦੀ ਹੈ। ਤੇ ਬੜੀ ਹੀ ਖੁਸ਼ੀ ਦੀ ਗੱਲ ਹੈ, ਗੋਲਡੀ ਮਰਵਾਹਾ ਜਿਹੜੇ ਪ੍ਰਧਾਨ ਨੇ ਇਸ ਸੁਸਾਇਟੀ ਦੇ, ਬਾਕੀ ਸਾਰੀ ਸੁਸਾਇਟੀ ਨੂੰ ਮੈਂ ਮੁਬਾਰਕਬਾਦ ਦੇਣਾ ਕਿ ਇਸੇ ਤਰ੍ਹਾਂ ਇਹ ਦੁਸਹਿਰਾ ਤਰੱਕੀ ਕਰਦਾ ਰਹੇ ਡੇ ਬਾਈ ਡੇ, ਤੇ ਮੈਂ ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਾ ਰਵਾਂ।
ਕੋਹਲੀ, ਦੇਖਿਆ ਜਾਂਦਾ ਅੱਜ ਛੋਟੇ ਛੋਟੇ ਬੱਚੇ ਵੀ, ਸਭ ਤੋਂ ਜ਼ਿਆਦਾ ਨੌਜਵਾਨ, ਛੋਟੇ ਛੋਟੇ ਬੱਚੇ ਵੀ ਇਸ ਗਰਾਊਂਡ ਦੇ ਵਿੱਚ ਪਹੁੰਚੇ ਹੋਏ?
ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ, ਇਹਨਾਂ ਨੂੰ 45 ਸਾਲ ਹੋ ਗਏ ਆ। ਲੋਕੀ ਉਡੀਕਦੇ ਹੁੰਦੇ ਆ ਵੀ ਕਦੋਂ ਉਪਕਾਰ ਦੁਸਹਿਰਾ ਕਮੇਟੀ ਦਾ ਇਹ ਆਯੋਜਨ ਸ਼ੁਰੂ ਹੋਏਗਾ ਤੇ ਇੱਥੇ ਤੁਹਾਨੂੰ ਰੋਜ਼ ਇੰਨੀ ਹੀ ਰੌਣਕ ਦੇਖਣ ਨੂੰ ਮਿਲੇਗੀ। ਇਹ ਅੱਜ ਡੈਫੀਨਿਟਲੀ ਵੱਡਾ ਪ੍ਰੋਗਰਾਮ ਹੈ, ਪਰ ਹੁਣ ਇਹਨਾਂ ਦਾ ਦੁਸਹਿਰੇ ਤੱਕ ਰੋਜ਼ ਇੱਥੇ ਕੋਈ ਨਾ ਕੋਈ ਇਵੈਂਟ ਚੱਲਦਾ ਹੀ ਰਹੇਗਾ। ਤੇ ਮੈਂ ਫਿਰ ਇੱਕ ਵਾਰੀ ਕਮੇਟੀ ਨੂੰ ਮੁਬਾਰਕਬਾਦ ਦੇਣਾ ਤੇ ਜੇ ਮੇਰੇ ਲਈ ਕੋਈ ਸੇਵਾ ਲਾਣਗੇ, ਮੈਂ ਨਾਲ ਖੜਾ।
ਗੋਲਡੀ ਜੀ, ਐਦਾਂ ਹੀ ਲਗਾਤਾਰ ਫੰਕਸ਼ਨ ਚੱਲਦੇ ਰਹਿੰਦੇ ਨੇ? ਕਿੱਦਾਂ ਅੱਜ ਵੱਡਾ ਪ੍ਰੋਗਰਾਮ ਹੈ ਇਹ, ਕਿੰਨੀ ਦੇਰ ਦੁਸਹਿਰਾ ਮਨਾਇਆ ਨਹੀਂ ਜਾਂਦਾ, ਉਨੀ ਦੇਰ ਤੁਹਾਡੇ ਵੱਲੋਂ ਇਸ ਗਰਾਊਂਡ ਦੇ ਵਿੱਚ?
ਮੈਂ ਦੱਸਣਾ ਚਾਹਾਂਗਾ ਕਿ ਕੱਲ ਸਾਡੇ ਪੁਤਲੇ ਇੱਥੇ ਮੈਦਾਨ 'ਚ ਪਹੁੰਚ ਜਾਣਗੇ। ਕੱਲ ਤੋਂ ਪੁਤਲੇ ਬੰਨਣੇ ਸ਼ੁਰੂ ਹੋ ਜਾਂਦੇ ਨੇ। ਕੱਲ ਅਸੀਂ ਪੁਤਲਿਆਂ ਦੀ ਪੂਜਾ ਕਰਦੇ ਹਾਂ, ਜਿਹੜੀ ਕਿ ਕੱਲ ਸਾਡੇ ਸੈਂਟਰਲ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ ਕਰਨਗੇ। ਸਾਡਾ ਪਹਿਲਾਂ ਹੀ ਇਹ ਪ੍ਰੋਗਰਾਮ ਇੱਕ ਬਣਿਆ ਹੋਇਆ ਕਿ ਨਿਤਿਨ ਕੋਹਲੀ ਜੀ ਕੱਲ ਉਹ ਪੁਤਲਿਆਂ ਦੀ ਪੂਜਾ ਕਰਨਗੇ। ਜਿੱਦਾਂ ਇੱਕ ਰਵਾਇਤ ਹੁੰਦੀ ਹੈ ਕਿ ਰਾਵਣ ਬਹੁਤ ਵੱਡਾ ਇੱਕ ਵਿਦਵਾਨ ਸੀ, ਉਹਨੂੰ ਅਸੀਂ ਅਗਨੀ ਦੇਣ ਤੋਂ ਪਹਿਲਾਂ, ਅਸੀਂ ਲੋਕ ਤੁੱਛ ਲੋਕ ਹਾਂ, ਉਸ ਤੋਂ ਪਹਿਲਾਂ ਇੱਕ ਉਹਦੀ ਪੂਜਾ ਕਰਦੇ ਹਾਂ, ਉਹਦੇ ਕੋਲੋਂ ਮਾਫੀ ਮੰਗਦੇ ਹਾਂ। ਬਹੁਤ ਵੱਡਾ ਬ੍ਰਾਹਮਣ ਸੀ। ਨਿਤਿਨ ਕੋਹਲੀ ਜੀ ਕੱਲ ਉਹ ਇੱਕ ਪੂਜਾ ਕਰਕੇ ਕੱਲ ਦਾ ਇੱਕ ਆਗਾਜ਼ ਕਰਨਗੇ ਕਿ ਅਸੀਂ ਪੁਤਲੇ ਖੜੇ, ਪਰਸੋਂ ਅਸੀਂ ਪੁਤਲੇ ਖੜੇ ਕਰ ਦਾਂਗੇ। ਅੱਜ ਪੂਰੇ ਜਲੰਧਰ ਦੇ ਵਿੱਚ ਅਸੀਂ 2 ਦਿਨ ਪਹਿਲਾਂ ਪੁਤਲੇ ਖੜੇ ਕਰਨ ਵਾਲੀ ਇੱਕੋ ਹੀ ਕਮੇਟੀ ਆ। 2 ਦਿਨ ਇੱਥੇ ਪੁਤਲੇ ਖੜੇ ਰਹਿੰਦੇ ਨੇ ਔਰ ਜਿੰਨਾ ਰਸ਼ ਤੁਸੀਂ ਅੱਜ ਦੇਖ ਰਹੇ ਹੋ, ਇਸ ਤੋਂ 5 ਗੁਣਾ ਜ਼ਿਆਦਾ ਰਸ਼ ਤੁਹਾਨੂੰ ਪਰਸੋਂ ਦੇਖਣ ਨੂੰ ਮਿਲੇਗਾ। ਮੈਂ ਬੇਨਤੀ ਕਰਾਂਗਾ ਪੰਜਾਬ ਕੇਸਰੀ ਨੂੰ ਕਿ ਪਰਸੋਂ ਕਵਰਿੰਗ ਜ਼ਰੂਰ ਕਰੇ, ਪਰਸੋਂ ਔਰ ਇੱਕ ਦਿਨ ਅੱਗੇ ਫਿਰ ਕਵਰਿੰਗ ਜ਼ਰੂਰ ਕਰੇ, ਬਹੁਤ ਜ਼ਿਆਦਾ ਰਸ਼।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਗੋਲਡੀ ਮਰੋਹਾ, ਜੋ ਉਪਕਾਰ ਦੁਸਹਿਰਾ ਕਮੇਟੀ ਦੇ ਪ੍ਰਧਾਨ ਹੈ, ਉਹਨਾਂ ਨੇ ਦੱਸਿਆ ਕੱਲ ਇਸ ਗਰਾਊਂਡ ਦੇ ਵਿੱਚ ਜੋ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਆ ਜਾਣਗੇ ਤੇ ਪਰਸੋਂ ਕਿਹੜੇ ਪੁਤਲੇ ਇੱਥੇ ਖੜੇ ਕਰ ਦਿੱਤੇ ਜਾਣਗੇ, ਉਹਨਾਂ ਦੀ ਪੂਜਾ ਕੀਤੀ ਜਾਏਗੀ ਤੇ ਲੋਕ ਕਿਹੜੇ ਇੱਥੇ ਪੂਜਾ ਕਰਨ ਲਈ 2 ਦਿਨ ਇੱਥੇ ਪੂਜਾ ਕਿਹੜੀ ਚੱਲਦੀ ਰਹੇਗੀ। ਅਲੱਗ-ਅਲੱਗ ਤਰ੍ਹਾਂ ਦੇ ਕਿਹੜੇ ਫੰਕਸ਼ਨ ਹੈ ਉਹ ਕੀਤੇ ਜਾਂਦੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।